ਰਾਜਪੁਰਾ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਚੱਲ ਰਹੇ ਨੇ ਟਰੈਫਿਕ ਜਾਗਰੂਕਤਾ ਦੇ ਸੈਮੀਨਾਰ। ADGP Punjab traffic ਵੱਲੋਂ ਜੋ ਸੋਧਿਤ ਕਾਨੂੰਨ ਅਗਸਤ 2024 ਨੂੰ ਲਾਗੂ ਹੋਣੇ ਸੀ, ਪਰ 20 ਅਗਸਤ 2024 ਤੱਕ ਮਿਆਦ ਵਧਾ ਦਿੱਤੀ ਗਈ ਹੈ। ਇਸੀ ਦੇ ਤਹਿਤ ਟ੍ਰੈਫਿਕ ਪੁਲਿਸ ਅਤੇ ਹੋਰ ਸੰਸਥਾਵਾਂ ਇਹਨਾਂ ਨਾਲ ਰਲ ਕੇ ਕੰਮ ਕਰ ਰਹੀਆਂ ਹਨ। ਉਹਨਾਂ ਨੂੰ ਹੋਰ ਸਮਾਂ ਮਿਲ ਗਿਆ ਬੱਚਿਆਂ ਨੂੰ, ਤਾਂ ਕਿ ਵੱਧ ਤੋਂ ਵੱਧ ਬੱਚੇ ਇਸ ਸੋਧਿਤ ਕਾਨੂੰਨ ਦੇ ਪ੍ਰਾਵਧਾਨ ਨੂੰ ਸਮਝ ਸਕਣ। ਇਸੀ ਦੇ ਤਹਿਤ ਹੀ ਅੱਜ ਰਾਜਪੁਰਾ ਦੇ ਆਧਾਰਸ਼ਿਲਾ ਸਕੂਲ ਵਿੱਚ ਸਿਟੀ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਦੇ ਸਹਿਯੋਗ ਨਾਲ ਬੱਚਿਆਂ ਨੂੰ ਨਵੇਂ ਕਾਨੂੰਨ ਦੀਆਂ ਧਾਰਾਵਾਂ ਤਹਿਤ ਦੱਸਿਆ, ਜੋ ਬੱਚਾ 18 ਸਾਲ ਤੋਂ ਘੱਟ ਹੈ, ਜੇਕਰ ਕੋਈ ਬੱਚਾ 18 ਸਾਲ ਤੋਂ ਘੱਟ ਹੈ, ਉਹ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਹੋਇਆ ਫੜੇ ਜਾਣ ਤੇ ਉਹਨਾਂ ਦੇ ਮਾਪਿਆਂ ਨੂੰ 3 ਸਾਲ ਦੀ ਸਜ਼ਾ ਅਤੇ 25,000 ਰੁਪਇਆ ਜੁਰਮਾਨਾ ਹੈ। ਇਸ ਵਾਸਤੇ ਬੱਚਿਆਂ ਨੂੰ ਅਪੀਲ ਕੀਤੀ ਕਿ ਸਕੂਲ ਦੀ ਟਰਾਂਸਪੋਰਟੇਸ਼ਨ ਦੇ ਨਾਲ ਮਾਤਾ-ਪਿਤਾ ਜਾਂ ਭੈਣ ਭਰਾ ਬੱਚਿਆਂ ਨੂੰ ਸਕੂਲ ਛੱਡਣ ਜਾਂ ਫਿਰ ਬੱਚੇ ਸਾਈਕਲ ਦਾ ਇਸਤੇਮਾਲ ਕਰਨ, ਜਿਸ ਨਾਲ ਬੱਚਿਆਂ ਦੀ ਐਕਸਰਸਾਈਜ਼ ਵੀ ਹੋਵੇਗੀ ਅਤੇ ਵਾਤਾਵਰਨ ਵੀ ਸਵਸਥ ਰਹੇਗਾ। ਇਸ ਮੌਕੇ ਸਕੂਲ ਦਾ ਸਟਾਫ ਅਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਜ਼ਿਲ੍ਹਾ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਬੱਚਿਆਂ ਵੱਲੋਂ ਆਸ਼ਵਾਸਨ ਦਿੱਤਾ ਕਿ ਬੱਚੇ ਤੁਹਾਡੇ ਦੁਆਰਾ ਦੱਸੇ ਗਏ ਰੂਲਸ ਨੂੰ ਜ਼ਰੂਰ ਫੋਲੋ ਕਰਨਗੇ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਅਸੀਂ ਆਧਾਰਸ਼ਿਲਾ ਪਬਲਿਕ ਸਕੂਲ ਵਿੱਚ ਆਏ ਸੀ। ਸਾਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਿਆ। ਇਹਨਾਂ ਦੇ ਚੇਅਰਮੈਨ ਸਾਹਿਬ ਸ਼੍ਰੀ BK Chhabra ਜੀ ਅਤੇ ਜਿੰਨੀ ਵੀ ਸਾਡੀ ਟੀਮ, ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ, ਅਸੀਂ ਇੱਥੇ ਬੱਚਿਆਂ ਨੂੰ ਜਿਹੜੇ ਵੀ ਰੂਲ ਰੈਗੂਲੇਸ਼ਨਸ 18 ਸਾਲ ਤੋਂ ਥੱਲੇ ਜੋ ਕਾਨੂੰਨ ਪਾਰਿਤ ਹੋਇਆ, ਉਹਦੇ ਬਾਰੇ ਦੱਸਿਆ। ਅਤੇ ਨਾਲ ਹੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ ਪੇਰੈਂਟਸ ਨੂੰ, ਰਾਜਪੁਰਾ ਨਿਵਾਸੀਆਂ ਨੂੰ ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ, ਤੁਸੀਂ ਵੀ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਜਿਹੜੇ ਕਿ 18 ਸਾਲ ਤੋਂ ਥੱਲੇ ਆ, ਉਹਨਾਂ ਨੂੰ ਐਕਟਿਵਾ, ਮੋਟਰਸਾਈਕਲ ਸਕੂਲ ਵਾਸਤੇ ਨਾ ਦਿਓ ਜੀ।
ਤੇ ਕਿਸ ਤਰ੍ਹਾਂ ਸਕੂਲਾਂ 'ਚ ਤੁਸੀਂ ਲਗਾਤਾਰ ਸੈਮੀਨਾਰ ਕਰ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਸਕੂਲ ਵਾਲਿਆਂ ਨੂੰ?
ਸਾਨੂੰ ਬਹੁਤ ਹੀ ਸਕੂਲਾਂ ਦੀ ਮੈਨੇਜਮੈਂਟ ਬਹੁਤ ਕੋਆਪਰੇਟ ਕਰ ਰਹੀ ਹੈ। ਲਗਭਗ 10 ਸਕੂਲਾਂ ਵਿੱਚ ਅਸੀਂ ਪਿੱਛੇ ਜਿਹੜਾ ਹੋ ਆਏ ਹਾਂ ਜੀ, ਅਤੇ ਅੱਗੇ ਵੀ ਆਉਣ ਵਾਲੇ 20 ਤਰੀਕ ਤੱਕ ਅਸੀਂ ਹੋਰ ਸਕੂਲਾਂ ਵਿੱਚ ਵੀ ਜਾਵਾਂਗੇ, ਤਾਂ ਜੋ ਟ੍ਰੈਫਿਕ ਰੂਲ ਰੈਗੂਲੇਸ਼ਨ ਦੀ ਜਿਹੜੀ ਹੈ ਪਾਲਣਾ ਕੀਤੀ ਜਾਵੇ। ਬੱਚਿਆਂ ਦਾ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਸਕੂਲਾਂ ਵਿੱਚ ਜਾ ਕੇ, ਅਤੇ ਜੋ ਵੀ ਸਾਨੂੰ ਡਿਊਟੀ ਦਿੱਤੀ ਗਈ ਹੈ ਅਫਸਰਾਂ ਦੇ ਥਰੂ, ਅਸੀਂ ਉਹਨੂੰ ਨਿਭਾ
ਪੁਲਿਸ ਡਿਪਾਰਟਮੈਂਟ ਦਾ ਸਕੂਲ ਦੇ ਮੈਨੇਜਮੈਂਟ ਵੱਲੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਬੱਚਿਆਂ ਨੂੰ ਟਰੈਫਿਕ ਬਾਰੇ ਜਾਗਰੂਕ ਕੀਤਾ ਹੈ ਅਤੇ ਮੈਂ ਇਹਨਾਂ ਨੂੰ ਅਸ਼ੋਰੈਂਸ ਵੀ ਦਿੱਤੀ ਹੈ ਅਤੇ ਕਾਫੀ ਟਾਈਮ ਤੋਂ ਅਸੀਂ ਰੂਲ ਇਹ ਫੋਲੋ ਵੀ ਕਰ ਰਹੇ ਹਾਂ 1 ਅਗਸਤ ਤੋਂ। ਫਿਰ ਵੀ ਅਗਰ ਕੋਈ ਐਸਾ ਕੇਸ ਮਿਲਦਾ ਹੈ ਤਾਂ ਸਕੂਲ ਬੱਚਿਆਂ ਨੂੰ ਪੂਰੀ ਤਰ੍ਹਾਂ ਅਲਾਰਮ ਦੇਵੇਗੀ, ਅਲਰਟ ਕਰੇਗੀ। ਅਤੇ ਮੈਂ ਫਿਰ ਵੀ ਇਹਨਾਂ ਦੀ ਜੋ ਵੀ ਇਹਨਾਂ ਨੇ ਮੀਡੀਆ ਨੇ ਸਾਨੂੰ ਸਪੋਰਟ ਦਿੱਤੀ ਹੈ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਸ਼ਾ ਕਰਦਾ ਹਾਂ ਕਿ ਇਸੇ ਤਰ੍ਹਾਂ ਸਾਡੇ ਨਾਲ ਇਹਨਾਂ ਦੀ ਕੋਆਪਰੇਸ਼ਨ ਬਣਦੀ ਰਹੇਗੀ ਅਤੇ ਆਪਣਾ ਜੋ ਬੱਚੇ ਹੈ, ਇਹ ਆਪਣੇ ਰੂਲਸ ਫੋਲੋ ਕਰਕੇ ਸਕੂਲ ਦਾ ਨਾਂ, ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰਨਗੇ। ਧੰਨਵਾਦ।
ਸਰ, ਅੱਜ ਸਕੂਲ ਵਿੱਚ ਆਏ ਹੋ, ਬੱਚਿਆਂ ਨੂੰ ਜਾਗਰੂਕ ਕੀਤਾ ਹੈ, ਕੀ ਕਹਿਣਾ ਸਰ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਸਰ ਇੱਕ ਜਾਗਰੂਕ ਕਰ ਰਹੇ ਹਾਂ ਬੱਚਿਆਂ ਨੂੰ ਅਤੇ ਜਿਸ 'ਤੇ ਜੀ ਅੱਜ ਆਧਾਰਸ਼ਿਲਾ ਪਬਲਿਕ ਸਕੂਲ ਵਿਖੇ ਆਏ ਸੀਗੇ, ਜਿਸ 'ਤੇ ਬੱਚਿਆਂ ਨੂੰ ਅਸੀਂ ਜੀ ਦੱਸਿਆ ਕਿ ਵੀ 18 ਸਾਲ ਤੋਂ ਘੱਟ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ ਤਾਂ ਉਹ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਾ ਚਲਾਉਣ। ਜੇਕਰ 16 ਸਾਲ ਤੋਂ ਬਾਅਦ ਲਾਇਸੈਂਸ ਬਣਦਾ ਜੀ, ਉਹਦੇ ਵਿੱਚ ਕੀ ਹੈ ਕਿ ਜਿਸ ਤਰ੍ਹਾਂ ਕਿ ਆਪਾਂ 50 ਸੀਸੀ ਇੰਜਨ ਤੱਕ ਆਪਾਂ ਮਤਲਬ ਕਿ ਵਹੀਕਲ ਚਲਾ ਸਕਦੇ ਹਾਂ ਅਤੇ ਉਹੀ ਵਹੀਕਲ ਵਰਤੋਂ 'ਚ ਲਿਆ ਜਾਵੇ। ਅਤੇ ਬੱਚਿਆਂ ਨੂੰ ਅੱਜ ਅਸੀਂ ਆ ਕੇ ਜੀ ਇੱਥੇ ਦੱਸਿਆ ਅਤੇ ਇਹ 20 ਤਰੀਕ ਤੱਕ ਜੀ, 20/8/2024 ਤੱਕ ਇਹ ਕਾਨੂੰਨ ਉਸ ਤੋਂ ਬਾਅਦ ਲਾਗੂ ਹੋਏਗਾ, ਜਿਸ 'ਤੇ ਬੱਚਿਆਂ ਨੇ ਸਾਡੀ ਗੱਲਾਂ ਬਹੁਤ ਧਿਆਨ ਨਾਲ ਸੁਣੀਆਂ ਨੇ ਅਤੇ ਸਕੂਲ ਦਾ ਡਿਸਪਲਨ ਬਹੁਤ ਵਧੀਆ ਸੀਗਾ ਜੀ। ਅਤੇ ਅੱਗੇ ਵੀ ਅਸੀਂ ਆਸ ਰੱਖਦੇ ਹਾਂ ਕਿ ਬੱਚੇ ਜਿਹੜੀ ਸਾਡੀ ਦੱਸੇ ਹੋਏ ਜਿਹੜੇ ਟਰੈਫਿਕ ਰੂਲ ਨੇ ਸੰਬੰਧੀ ਨੇ, ਜਿੱਦਾਂ ਕਿ ਟ੍ਰਿਪਲ ਰਾਈਡਿੰਗ ਹੋ ਗਿਆ, ਬੁਲਟ ਸਲੈਂਸਰ ਦਾ ਹੋ ਗਿਆ ਜੀ, ਸੀਟ ਬੈਲਟ ਦੀ ਵਰਤੋਂ ਹੋ ਗਈ ਅਤੇ ਵਿਦਆਊਟ ਹੈਲਮਟ, ਇਹਨਾਂ ਨੂੰ ਅਸੀਂ ਸਾਰੀਆਂ ਇਹ ਗੱਲਾਂ ਅੱਜ ਦੱਸ ਕੇ ਚੱਲੇ ਹਾਂ ਜੀ ਅਤੇ ਇਹ ਬੱਚਿਆਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਨਾਂ 'ਤੇ ਜੀ ਅਮਲ ਕਰਾਂਗੇ।
ਠੀਕ ਹੈ। ਗੁਰਬਚਨ ਜੀ, ਕਿੰਨੇ ਸਕੂਲਾਂ 'ਚ ਤੁਸੀਂ ਸੈਮੀਨਾਰ ਲਾ ਚੁੱਕੇ ਹੋ ਹਜੇ ਤੱਕ ਉਹ, ਪਰ ਫਿਰ ਵੀ ਬੱਚੇ ਨਾ ਹਜੇ ਤੱਕ ਇੰਪਲੀਮੈਂਟ ਨਹੀਂ ਕਰ ਪਾਏ, ਫਿਰ ਵੀ ਉਹ ਆਉਂਦੇ ਆ ਬਾਈਕਸ 'ਤੇ ਆਪਣੀ।
ਇਸ ਤਰ੍ਹਾਂ ਸੀਗਾ ਜੀ, ਪਹਿਲਾਂ ਹੀ ਕਾਨੂੰਨ 1/8/2024 ਨੂੰ ਲਾਗੂ ਹੋਣਾ ਸੀਗਾ ਅਤੇ ਹੁਣ ਬੱਚਿਆਂ ਨੂੰ ਥੋੜ੍ਹਾ ਇਸ ਗੱਲ 'ਤੇ ਪਤਾ ਲੱਗੇ ਕਿ ਇਹਦਾ ਜਿਹੜੇ ਕਾਨੂੰਨ ਦੀ ਜਿਹੜੀ ਮਿਤੀ ਹੈ ਉਹ 20/8/2024 ਤੱਕ ਹੋ ਗਈ ਹੈ। ਇਸ ਕਰਕੇ ਥੋੜ੍ਹਾ ਇਹ ਕਰ ਰਹੇ ਨੇ। ਜਦੋਂ ਇਹਨਾਂ ਨੂੰ ਹੁਣ ਅਸੀਂ ਸੈਮੀਨਾਰ 10 ਸਕੂਲਾਂ ਦੇ ਵਿੱਚ ਅਸੀਂ ਸੈਮੀਨਾਰ ਲਗਾ ਚੁੱਕੇ ਹਾਂ, ਅੱਗੇ ਵੀ ਸਾਡੇ ਜੀ 20 ਤਰੀਕ ਤੱਕ ਸੈਮੀਨਾਰ ਜਾਰੀ ਰਹਿਣਗੇ। ਤਾਂ ਉਹਦੇ ਵਿੱਚ ਜਦੋਂ ਬੱਚਿਆਂ ਨੂੰ ਪਤਾ ਲੱਗ ਜਾਏਗਾ 20 ਤਰੀਕ ਨੂੰ ਵੀ ਇਹ ਪੂਰਨ ਤੌਰ 'ਤੇ ਜਿਹੜਾ ਇਹ ਕਾਨੂੰਨ ਲਾਗੂ ਹੋਣ ਜਾ ਰਿਹਾ, ਤਾਂ ਇਹ ਬੱਚੇ ਇਸ ਕਾਨੂੰਨ ਨੂੰ ਬਿਲਕੁਲ ਅਮਲ ਕਰਨਗੇ ਜੀ ਅਤੇ ਅੱਗੇ ਇਹੋ ਜਿਹੀ ਕੋਈ ਵੀ ਉਹ ਸ਼ਹਿਰ ਰਾਜਪੁਰਾ ਵਿਖੇ ਤੁਹਾਨੂੰ ਬੱਚਾ ਨਹੀਂ ਮਿਲੇਗਾ।
20 ਤਰੀਕ ਤੋਂ ਬਾਅਦ ਸਖਤੀ ਵੀ ਕੀਤੀ ਜਾਏਗੀ?
ਹਾਂਜੀ, 20 ਤਰੀਕ ਤੋਂ ਫੁੱਲ ਸਖਤੀ ਹੈ ਜੀ, ਚਲਾਨ ਵੀ ਨੇ।
20 ਤਰੀਕ ਤੋਂ ਬਾਅਦ ਸਖਤੀ ਕੀਤੀ ਜਾਏਗੀ ਪੂਰੀ?
ਅਤੇ ਮੈਂ ਤਾਂ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੱਚਿਆਂ ਨੂੰ ਅਤੇ ਇਹਨਾਂ ਦੇ ਮਾਤਾ ਪਿਤਾ ਜੀ ਨੂੰ ਇਹ ਅਪੀਲ ਕਰਦਾ ਹਾਂ ਅਤੇ ਹੋਰ ਵੀ ਰਾਜਪੁਰਾ ਸ਼ਹਿਰ ਨਿਵਾਸੀਆਂ ਨੂੰ, ਪੂਰੇ ਪੰਜਾਬ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਕਾਨੂੰਨ ਹੈ, ਇਹਦੇ ਵਿੱਚ ਸਖਤ ਸਜ਼ਾਵਾਂ ਦੱਸੀ ਗਈਆਂ ਨੇ ਅਤੇ ਜੁਰਮਾਨਾ ਵੀ ਭਾਰੀ ਹੈ। ਤਾਂ ਇਸ ਤੋਂ ਬਚਣ ਲਈ ਆਪਾਂ ਨੂੰ ਇਹਦੀ ਬਹੁਤ ਜ਼ਰੂਰਤ ਹੈ ਕਿ ਆਪਾਂ ਸਖਤ ਕੋਈ ਵੀ ਐਸਾ ਵਹੀਕਲ ਆਪਣੇ ਬੱਚਿਆਂ ਨੂੰ ਨਾ ਦਈਏ ਜਿਸ 'ਤੇ ਤੁਹਾਡੇ ਕਿਸੇ ਅਨਅਧਿਕਾਰਿਤ ਤੌਰ 'ਤੇ ਸਾਡੇ ਕੋਲ ਕੋਈ ਵੀ ਮਤਲਬ ਕਿ ਕੋਈ ਤੁਹਾਡਾ ਉਹ ਕੀਤਾ ਜਾਵੇ, ਨੁਕਸਾਨ ਹੋਵੇ।